ਅੱਜ ਆਪਾਂ ਗੱਲ ਕਰਾਂਗੇ, ਜੇਕਰ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਜਾਂ 12ਵੀਂ ਦਾ ਕਿਸੇ ਵੀ ਕਲਾਸ ਦਾ ਸਰਟੀਫਿਕੇਟ ਦੀ ਅਪਲਾਈ ਕਰਨਾ, ਉਹਦੀ ਸੈਕੰਡ ਕਾਪੀ, ਜਿਵੇਂ ਕਿ ਸਨ 2020 ਜਾਂ 21 22 ਦੇ ਵਿੱਚ ਆਨਲਾਈਨ ਪੇਪਰ ਲਏ ਗਏ ਸੀ ਅਤੇ ਉਹਨਾਂ ਦੀ ਜਿਹੜੀ ਸੈਕੰਡ ਕਾਪੀ ਆ ਸਾਨੂੰ ਆਨਲਾਈਨ ਹੀ ਆਰਡਰ ਕਰਨੀ ਪੈਂਦੀ ਆ, ਉਹ ਅਸੀਂ ਆਨਲਾਈਨ ਆਰਡਰ ਕਿਵੇਂ ਕਰ ਸਕਦੇ ਹਾਂ? ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਸਰਟੀਫਿਕੇਟ ਨੂੰ ਆਨਲਾਈਨ ਆਰਡਰ ਕਰਨ ਦੇ ਲਈ ਜਾਂ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਇਸ ਵੈਬਸਾਈਟ ਨੂੰ ਓਪਨ ਕਰਨ ਤੋਂ ਬਾਅਦ ਅਸੀਂ ਆਨਲਾਈਨ ਐਪਲੀਕੇਸ਼ਨ ਫਾਰਮ ਇਹ ਸੈਕੰਡ ਕਾਪੀ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਨਵਾਂ ਪੋਰਟਲ ਓਪਨ ਹੋਵੇਗਾ ਅਤੇ ਇਸ ਪੋਰਟਲ ਤੇ ਅਸੀਂ ਰਜਿਸਟ੍ਰੇਸ਼ਨ ਵਾਲੀ ਆਪਸ਼ਨ ਤੇ ਜਾਵਾਂਗੇ ਅਤੇ ਇਸ ਤੋਂ ਬਾਅਦ ਅਸੀਂ ਇਹ ਸਾਰੀਆਂ ਟਰਮਸ ਐਂਡ ਕੰਡੀਸ਼ਨ ਨੂੰ ਭਰਨ ਤੋਂ ਬਾਅਦ ਸਬਮਿਟ ਵਾਲੇ ਬਟਨ ਤੇ ਕਲਿੱਕ ਕਰਾਂਗੇ। ਇਸ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੈਟਾਗਰੀ ਸਿਲੈਕਟ ਕਰਨੀ, ਸਭ ਤੋਂ ਪਹਿਲਾਂ ਸੈਕੰਡ ਕਾਪੀ ਆਫ ਸਰਟੀਫਿਕੇਟ, ਇਸ ਤੋਂ ਬਾਅਦ sub category same as per record ਅਤੇ ਇਸ ਤੋਂ ਬਾਅਦ ਇਹ ਜਨਰਲ ਬਾਈ ਡਿਫਾਲਟ ਰਹੂਗਾ। ਤੁਸੀਂ ਆਪਣੀ ਡਿਸਟ੍ਰਿਕਟ ਸਿਲੈਕਟ ਕਰ ਲੈਣੀ ਆ। ਇਸ ਤੋਂ ਬਾਅਦ ਤੁਸੀਂ ਕਲਾਸ 5ਵੀਂ, 8ਵੀਂ, 10ਵੀਂ, 12ਵੀਂ ਜਿਹੜਾ ਵੀ ਸਰਟੀਫਿਕੇਟ ਤੁਸੀਂ ਲੈਣਾ। ਇਸ ਤੋਂ ਬਾਅਦ ਤੁਹਾਡਾ ਸੈਸ਼ਨ ਕਿਹੜੇ ਸਾਲ 'ਚ ਤੁਸੀਂ ਪਾਸ ਆਊਟ ਕੀਤਾ, ਤੁਹਾਡਾ ਪਾਸਿੰਗ ਈਅਰ ਜਾਂ ਕਿਹੜੇ ਸਾਲ ਤੁਸੀਂ ਜਮਾਤ ਪਾਸ ਕੀਤੀ ਆ, ਉਹਦਾ ਜਿਹੜਾ ਸਾਲ ਅਤੇ ਮਹੀਨਾ ਸਿਲੈਕਟ ਕਰਨਾ, ਜਿਵੇਂ ਕਿ ਸਰਟੀਫਿਕੇਟ ਉੱਪਰ ਮੈਂਸ਼ਨ ਕੀਤਾ ਹੋਇਆ। ਇਸ ਤੋਂ ਬਾਅਦ registration number, roll number certificate ਦੇਖ ਕੇ ਭਰਨਾ, ਨਾਮ, ਫਾਦਰ ਨੇਮ ਤੇ ਮਦਰ ਨੇਮ ਵੀ ਸਰਟੀਫਿਕੇਟ ਦੇਖ ਕੇ ਭਰਨਾ ਅਤੇ ਡੇਟ ਆਫ ਬਰਥ ਤੁਹਾਡੀ ਐਜ਼ ਅਕੋਰਡਿੰਗ ਰਿਕਾਰਡ ਜੋ ਵੀ ਸਰਟੀਫਿਕੇਟ ਤੇ ਹੈਗੀ ਆ। ਇਸ ਤੋਂ ਬਾਅਦ ਤੁਹਾਡਾ ਐਡਰੈਸ ਭਰਾਂਗੇ ਅਸੀਂ। ਐਡਰੈਸ ਨੂੰ ਬਿਲਕੁਲ ਪ੍ਰੋਪਰ ਭਰਨਾ ਜਿਵੇਂ ਹੈਗਾ ਆਧਾਰ ਕਾਰਡ ਤੋਂ ਦੇਖ ਕੇ। ਅਤੇ ਇਸ ਤੋਂ ਬਾਅਦ ਤੁਹਾਡੀ ਸਟੇਟ ਸਿਲੈਕਟ ਕਰਨੀ ਆ, ਜ਼ਿਲ੍ਹਾ ਸਿਲੈਕਟ ਕਰਨਾ, ਪਿੰਨ ਕੋਡ ਭਰ ਕੇ ਮੋਬਾਈਲ ਨੰਬਰ ਤੇ ਈਮੇਲ ਆਈਡੀ ਜ਼ਰੂਰੀ ਆ। ਆਇਡੈਂਟੀ ਪ੍ਰੂਫ ਤੁਸੀਂ ਆਪਣਾ ਆਧਾਰ card, vote card, passport, driving licence ਦੇ ਸਕਦੇ ਹੋ। ਆਧਾਰ ਕਾਰਡ ਤੁਸੀਂ ਇੱਥੇ ਨੰਬਰ ਪਾਉਣਾ। ਉਸ ਤੋਂ ਬਾਅਦ ਸਿਲੈਕਟ ਕਰਨ ਤੋਂ ਬਾਅਦ ਦੋ ਪ੍ਰੂਫ ਚਾਹੀਦੇ ਆ, ਆਧਾਰ ਕਾਰਡ ਤੇ ਇੱਕ ਪਾਸਪੋਰਟ ਸਾਈਜ਼ ਫੋਟੋ। ਆਧਾਰ ਕਾਰਡ ਦੀ ਜਿਹੜੀ ਆ ਉਹ 300 KB ਤੋਂ ਘੱਟ ਸਾਈਜ਼ PDF ਹੋਣਾ ਚਾਹੀਦਾ ਅਤੇ ਫੋਟੋ 50 KB ਤੋਂ ਘੱਟ ਘੱਟ ਹੋਣੀ ਚਾਹੀਦੀ। ਬਾਕੀ ਇੱਥੇ ਮੈਂਸ਼ਨ ਕੀਤਾ ਹੋਇਆ ਕਿ ਇਹਨਾਂ ਨੂੰ ਕੀ ਕੀ ਡਾਇਮੈਂਸ਼ਨਸ ਚਾਹੀਦੀ ਆ ਆਧਾਰ ਕਾਰਡ ਦੀ ਅਤੇ ਫੋਟੋ ਦੀ। ਇਸ ਵਾਰ ਚੂਜ਼ ਫਾਈਲ ਤੇ ਜਾ ਕੇ ਅਸੀਂ ਆਧਾਰ ਕਾਰਡ ਨੂੰ ਅਪਲੋਡ ਕਰਾਂਗੇ ਅਤੇ ਚੂਜ਼ ਫਾਈਲ ਤੇ ਜਾ ਕੇ ਅਸੀਂ ਫੋਟੋ ਨੂੰ ਅਪਲੋਡ ਕਰਾਂਗੇ ਅਤੇ ਸੇਵ ਵਾਲੀ ਆਪਸ਼ਨ ਤੇ ਕਲਿੱਕ ਕਰਨ ਦਾ ਸਾਡੇ ਕੋਲ ਇੱਕ ਨੰਬਰ ਜਨਰੇਟ ਹੋਵੇਗਾ, ਜਿਹੜਾ ਕਿ ਰੈਫਰੈਂਸ ਨੰਬਰ ਹੋਵੇਗਾ। ਉਸ ਰੈਫਰੈਂਸ ਨੰਬਰ ਨਾਲ ਅਸੀਂ ਲੌਗਇਨ ਕਰਾਂਗੇ, ਜਿਵੇਂ ਕਿ ਮੇਰੇ ਕੋਲ ਪਹਿਲਾਂ ਤੋਂ ਮੌਜੂਦ ਆ। ਇਸ ਤੋਂ ਬਾਅਦ ਤੁਸੀਂ ਰੋਲ ਨੰਬਰ ਭਰਨਾ ਐਜ਼ ਅਕੋਰਡਿੰਗ ਤੁਹਾਡੇ ਸਰਟੀਫਿਕੇਟ ਆ। ਇਸ ਤੋਂ ਬਾਅਦ ਲੌਗਇਨ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਆ, ਜਿਵੇਂ ਤੁਸੀਂ ਫਿਲ ਕੀਤਾ ਉਹ ਉਵੇਂ ਸ਼ੋਅ ਕਰੇਗਾ ਇੱਥੇ। ਇਹ ਫਾਰਮ ਨੂੰ ਚੈੱਕ ਕਰ ਲੈਣਾ। ਇਸ ਤੋਂ ਬਾਅਦ ਕੈਲਕੂਲੇਟ ਫੀ ਵਾਲੀ ਆਪਸ਼ਨ ਤੇ ਕਲਿੱਕ ਕਰਨਾ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਪਹਿਲਾਂ ਫੀਸ ਭਰੀ ਸੀ, ਜਿਹੜੀ ਪੈਂਡਿੰਗ ਪਈ ਹੈ, ਕਨਫਰਮ ਨਹੀਂ ਹੋਈ ਹਜੇ ਤੱਕ। ਤੁਸੀਂ ਜੇਕਰ ਨਵੀਂ ਫੀਸ ਭਰਨੀ ਆ ਤਾਂ ਤੁਸੀਂ ਇਹਨਾਂ 'ਚੋਂ ਕੋਈ ਇੱਕ ਗੇਟਵੇ ਸਿਲੈਕਟ ਕਰਕੇ pay final submit for proceed to pay ਵਾਲੇ ਆਪਸ਼ਨ ਤੇ ਕਲਿੱਕ ਕਰਕੇ ਓਕੇ ਕਰਾਂਗੇ ਤਾਂ ਪੋਰਟਲ ਓਪਨ ਹੋ ਜਾਵੇਗਾ ਫੀਸ ਭਰਨ ਵਾਸਤੇ।
ਇੱਥੇ debit, credit card, net banking ਜਾਂ ਤੁਸੀਂ UPI ID through ਇਹ ਜਿਹੜੀ ਫੀਸ ਭਰ ਸਕਦੇ ਆ। ਅਤੇ ਫੀਸ ਭਰਨ ਤੋਂ ਬਾਅਦ ਤੁਹਾਡਾ ਜਿਹੜਾ ਇੱਕ ਰਿਸਿਪਟ ਨੰਬਰ ਵੀ ਜਨਰੇਟ ਹੋਵੇਗਾ, ਉਹਨੂੰ ਤੁਸੀਂ ਸੰਭਾਲ ਕੇ ਰੱਖ ਲੈਣਾ। ਤੁਹਾਡੇ ਫੋਨ ਦੇ ਉੱਪਰ ਮੈਸੇਜ ਵੀ ਆ ਜਾਵੇਗਾ ਅਤੇ ਤੁਸੀਂ ਇਹਦੀ ਇੱਕ ਇੱਕ ਅਤੇ ਇਸ ਦੀ ਤੁਸੀਂ ਇੱਕ ਐਕਨੋਲਜਮੈਂਟ ਡਾਊਨਲੋਡ ਕਰ ਲੈਣੀ ਹੈ, ਉਹ ਤੁਹਾਨੂੰ ਮੈਂ ਦੱਸੂਗਾ ਤੁਸੀਂ ਕਿਵੇਂ ਕਰਨੀ ਹੈ। ਫੀਸ ਭਰਨ ਤੋਂ ਬਾਅਦ ਤੁਸੀਂ ਦੁਬਾਰਾ ਫਿਰ ਲੌਗਇਨ ਕਰਨਾ।
ਜਿਵੇਂ ਸਾਡੀ ਫੀਸ ਸਕਸੈਸਫੁਲ ਸਬਮਿਟ ਹੋ ਜਾਵੇਗੀ, ਉਸ ਤੋਂ ਬਾਅਦ ਅਸੀਂ ਦੁਬਾਰਾ ਲੌਗਇਨ ਕਰਾਂਗੇ। ਲੌਗਇਨ ਬਟਨ ਤੇ ਕਲਿੱਕ ਕਰਾਂਗੇ। ਲੌਗਇਨ ਬਟਨ ਤੇ ਕਲਿੱਕ ਕਰਦੇ ਸਾਰ ਸਾਡੀ ਜਿਹੜੀ ਫੀਸ ਕਨਫਰਮ ਹੋ ਚੁੱਕੀ ਸੀ ਅਤੇ ਸਰਟੀਫਿਕੇਟ ਰੈਡੀ ਟੂ ਡਿਸਪੈਚ ਆ। ਇਹ ਤੁਸੀਂ ਜੇਕਰ ਪ੍ਰਿੰਟ ਆਊਟ ਲੈਣਾ ਐਪਲੀਕੇਸ਼ਨ ਦਾ, ਤੁਸੀਂ ਕਿਵੇਂ ਲੈਣਾ? ਪ੍ਰਿੰਟ ਐਕਨੋਲਜਮੈਂਟ ਸਲਿੱਪ ਵਾਲੀ ਆਪਸ਼ਨ ਤੇ ਕਲਿੱਕ ਕਰਨਾ। ਇਸ ਆਪਸ਼ਨ ਤੇ ਕਲਿੱਕ ਕਰਦਾ ਤੁਸੀਂ ਦੇਖ ਸਕਦੇ ਹੋ, ਤੁਹਾਡਾ ਜਿਹੜਾ ਐਪਲੀਕੇਸ਼ਨ ਹੈ ਤਾਂ ਪ੍ਰਿੰਟ ਇੱਥੋਂ ਤੁਸੀਂ ਲੈ ਕੇ ਸੇਵ ਕਰ ਸਕਦੇ ਹੋ, ਸੇਵ ਐਜ਼ PDF। ਇਹ ਸੀ ਪ੍ਰੋਸੈਸ। ਜੇਕਰ ਅਸੀਂ ਕਿਸੇ ਵੀ ਕਲਾਸ ਦੇ ਸਰਟੀਫਿਕੇਟ ਦੀ ਸੈਕੰਡ ਕਾਪੀ ਆਨਲਾਈਨ ਆਰਡਰ ਕਰਨੀ ਹੋਵੇ ਤਾਂ ਅਸੀਂ ਕਿਵੇਂ ਕਰ ਸਕਦੇ ਹਾਂ? ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਨਾ।